ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮਾਤਮਾ ਤੁਹਾਨੂੰ ਤੰਦਰੁਸਤੀਆਂ ਰੱਖੇ, ਮਿਹਰ ਭਰਿਆ ਹੱਥ ਰੱਖੇ, ਆਪੋ ਆਪਣੀ ਜ਼ਿੰਦਗੀ 'ਚ ਆਨੰਦ ਮਾਣੋ, ਖੁਸ਼ ਰਹੋ। ਅਸੀਂ ਵੀ ਠੀਕ ਹੈ ਤੇ ਤੁਸੀਂ ਵੀ ਪਰਮਾਤਮਾ ਅੱਗੇ ਅਰਦਾਸ ਕਰਦੇ ਤੁਸੀਂ ਵੀ ਠੀਕ ਰਹੋ। ਤਾਂ ਬਾਕੀ ਮੇਰਾ Kaur B Punjabi ਦਰਜੀ ਚੈਨਲ ਤੇ ਤੁਹਾਡਾ ਸਵਾਗਤ ਹੈ। ਤੇ ਲਓ ਜੀ, ਕੱਲ੍ਹ ਜਿਹੜਾ ਆਪਾਂ ਪਜਾਮਾ ਪਲਾਜੋ ਕੱਟਿਆ ਸੀਗਾ ਤੇ ਉਹਦੀ ਮੈਂ ਤੁਹਾਨੂੰ ਵੀਡੀਓ ਪਾਈ ਸੀ ਪਲਾਜੋ ਕੱਟੇ ਦੀ। ਹੁਣ ਆਪਾਂ ਸਿਲਾਈ ਦੀ ਵੀਡੀਓ ਪਾਉਣੇ ਆ। ਸਿਲਾਈ ਦੀ ਵੀਡੀਓ ਆਪਾਂ ਪਹਿਲਾਂ ਆਸਣਾਂ ਦੇ ਜੋੜਨ ਲੱਗੇ ਦੋਨੇ, ਇੱਕ ਦੂਜੇ ਤੋਂ ਆਸਣ ਤੋਂ ਆਸਣ ਫੜ ਲੈਣਾ, ਆਸਣ ਦੋਨੇ ਜੋੜ ਕੇ ਆਸਣ ਦੋਨੇ ਜੋੜ ਲੈਣੇ ਆਪਾਂ। ਜਿਨ੍ਹਾਂ ਮੇਰੇ ਭੈਣ ਭਰਾਵਾਂ ਨੇ ਮੇਰਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਆਪਣੀ ਫੈਮਿਲੀ ਆ ਸਾਰੇ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤਾਂ ਜੋ ਮੇਰੀ ਨਵੀਂ ਵੀਡੀਓ ਤੁਹਾਡੇ ਤੱਕ ਪਹੁੰਚ ਸਕੇ। ਇਹਦੇ ਆਪਾਂ ਦੋਨੇ ਪਾਸੇ ਆਸਣ ਜੋੜ ਲਏ। ਹੁਣ ਆਹ ਦੇਖੋ, ਉਧਰੋਂ ਵੀ ਆਸਣ ਜੋੜ ਲਏ, ਉਧਰੋਂ ਵੀ ਆਸਣ ਜੋੜ ਲਏ, ਹਨਾ। ਤੇ ਹੁਣ ਆਪਾਂ ਇਹਦੀ ਮੋਰੀ ਭੰਨ ਲੈਣੀ ਆ। ਜਿੰਨੀ ਕੁ ਮੈਨੂੰ ਨੌਲੇਜ ਨੌਲੇਜ ਆ ਉਨੀ ਕੁ ਮੈਂ ਤੁਹਾਨੂੰ ਦੇਈ ਜਾਊਂਗੀ, ਬਾਕੀ ਜਿਹੜੀ ਕੋਈ ਗਲਤੀ ਮੈਨੂੰ ਦੱਸੋ ਤੇ ਉਹ ਫਿਰ ਗਲਤੀ ਸੁਧਾਰਦਾ ਵੀ ਬੰਦਾ। ਕਿਉਂ ਅਕਲ ਤਾਂ ਹਰ ਇੱਕ ਨੂੰ ਹੁੰਦੀ ਹੈ, ਪਰ ਬਹੁਤ ਕੁਝ ਸਿੱਖਣ ਨੂੰ ਮਿਲਦਾ ਜੇ ਕੋਈ ਦੂਜਾ ਬੰਦਾ ਗੱਲ ਦਾ ਦੱਸਦਾ ਆ। ਇੱਕ ਦੂਜੇ ਤੋਂ ਆਪਾਂ ਨੂੰ ਬਹੁਤ ਕੁਝ ਸਿੱਖਣ ਨੂੰ ਮਿਲਦਾ ਆ। ਆਪੋ ਆਪਣੇ ਦਾ ਹਰ ਇੱਕ ਕੋਲ ਅਕਲ ਹੁੰਦੀ, ਇਹ ਨਹੀਂ ਆਪਾਂ ਕਹਿੰਦੇ ਹੈਗੇ ਹਰੇਕ ਕੋਈ ਅਕਲ ਸਿਆਣਾ ਹੁੰਦਾ ਆ, ਪਰ ਜਿਹਦਾ ਆਪਾਂ ਹੁਣ ਅੱਧਾ ਵੀਡੀਓ ਪਾਉਣੀ ਆ, ਇੱਕ ਦੂਜੇ ਦੀ ਵੀਡੀਓ ਦੇਖ ਕੇ ਆਪਾਂ ਨੂੰ ਬਹੁਤ ਕੁਝ ਸਿੱਖਣ ਨੂੰ ਮਿਲਦਾ ਆ। ਲਓ ਜੀ, ਇਹ ਆਪਾਂ ਆਸਣ ਵੀ ਜੋੜ ਲਿਆ ਤਾਂ ਮੋਰੀਆਂ ਵੀ ਜੋੜ ਲਈਆਂ। ਮੋਰੀਆਂ ਦੇਖੋ ਦੋਨੇ ਜੋੜ ਲਈਆਂ ਤੇ ਆਸਣ ਵੀ ਜੋੜ ਲਿਆ। ਹੁਣ ਆਪਾਂ ਇਹਦੀ ਗਬਲੀ ਸੀਣ ਲਾਉਣੀ ਆ। ਪਹਿਲਾਂ ਆਸਣ ਨੂੰ ਆਸਣ ਫੜ ਕੇ ਜੋੜ ਲੈਣਾ, ਫੇਰ ਮੋਰੀਆਂ ਦਾ ਫੱਟਾ ਭੰਨ ਲੈਣਾ। ਮੋਰੀਆਂ ਦਾ ਫੱਟਾ ਭੰਨ ਕੇ ਫੇਰ ਤੁਸੀਂ ਮੋਰੀ ਜਿੰਨੀ ਰੱਖਣੀ ਉਹ ਤੁਸੀਂ ਮੋਰੀ ਏਦਾਂ ਰੱਖ ਕੇ ਤਾਂ ਮੋਰੀ ਦੀ ਸੀਣ ਫੇਰ ਆਸਣ ਤੱਕ ਏਦਾਂ ਲਾਓ। ਵੱਧ ਜਿਹੜਾ ਕੱਪੜਾ ਆ ਓਵਰਲੌਕ ਨੇ ਕੱਟ ਦੇਣਾ ਉਸ ਮਸ਼ੀਨ ਨੇ, ਵੱਧ ਘੱਟ ਉਹਨੂੰ ਚੱਕ ਲੈਂਦਾ ਆ, ਫਿਰ ਕੱਟ ਦੇਣਾ ਕੱਟ ਦੇਣਾ ਆ, ਤਾਂ ਆਪਾਂ ਨੂੰ ਕੱਟਣ ਦੀ ਲੋੜ ਨਹੀਂ ਹੈਗੀ।
ਇਹ ਪਲਾਜੋ ਸੌਖਾ ਹੀ ਆ, ਸਿੱਧਾ ਹੀ ਆ ਪਲਾਜੋ, ਇਹਨੂੰ ਸੀਣਾ ਹੀ ਦੋ ਤਿੰਨ ਲੱਗਦੀਆਂ। ਜਿਹੜਾ ਪੈਂਟ ਪਲਾਜੋ ਹੁੰਦਾ ਉਹਨੂੰ ਥੋੜਾ ਜਿਹਾ ਟਾਈਮ ਲੱਗਦਾ, ਉਹਨੂੰ ਟਾਈਮ ਇੱਦਾਂ ਲੱਗਦਾ, ਮੈਂ ਤੁਹਾਨੂੰ ਦੱਸ ਵੀ ਦਿੰਨੀ ਆ। ਉਹਨੂੰ ਕਿ ਪਾਸੇ ਦੀ ਵੀ ਸੀਣ ਲੱਗਣੀ। ਹੁਣ ਆਪਾਂ ਮੋਹਰੀ ਦੀ ਸੀਣ ਲਾਤੀ, ਜਿਹੜੀ ਉਹਨੂੰ ਇਸ ਪਾਸੇ ਉਹ ਵੀ ਸੀਣ ਲੱਗਣੀ ਆ। ਤੇ ਉਹਨੂੰ ਜਿਹੜਾ ਮੋਹਰੇ ਪਾਸੇ ਆਪਣੇ ਆਹ ਹਿੱਪ ਆ ਨਾ, ਇੱਥੇ ਉਹਨੂੰ ਪਲੇਟਾਂ ਵੀ ਪੈਣੀਆਂ ਆ। ਮੋਹਰਲੇ ਪਾਸੇ ਤਿੰਨ ਇੰਚ ਦੀ ਪਾ ਸਕਦੇ ਤੁਸੀਂ, ਤਾਂ ਵੈਸੇ ਤਾਂ ਉਹਦਾ ਤਿੰਨ ਕੁ ਹੁੰਦੀ, ਜੇ ਕੋਈ ਜ਼ਿਆਦਾ ਹੀ ਲੰਬਾ ਤਾਂ ਫਿਰ ਤੁਸੀਂ ਚਾਰ ਦੀ ਕਰ ਦਿਓ, ਤਿੰਨ ਇੰਚ ਦੀ ਪਲੋਈ ਪਾਓ। ਫਿਰ ਉਹਨੂੰ ਬੈਲਟ ਵੀ ਲੱਗਣੀ ਆ, ਉਹਨੂੰ ਬੈਲਟ ਵੱਖਰੀ ਲੱਗਣੀ ਵੀ ਉਹਨੂੰ ਫਿਰ ਪੈਂਟ ਪਲਾਜੋ ਤਾਂ ਕਹਿੰਦੇ ਆ। ਇਹ ਪਲਾਜੋ ਸਿੱਧਾ ਹੀ ਆ, ਇਹਨੂੰ ਬੈਲਟ ਬੁਲਟ ਨਹੀਂ ਲੱਗਦੀ ਹੁੰਦੀ ਹੈਗੀ, ਇਹ ਤਾਂ ਸਿੱਧੀਆਂ ਸੀਣਾ ਹੀ ਲਾਉਣੀਆਂ ਬਸ ਆਪਾਂ। ਇਹਨੂੰ ਵੀ ਪਲਾਜੋ ਕਹਿੰਦੇ ਆ। ਅਬ ਇਹ ਪੈਂਟ ਪਲਾਜੋ ਨਹੀਂ ਹੈ, ਇਹ ਸਿੱਧਾ ਪਲਾਜੋ ਆ। ਪੈਂਟ ਪਲਾਜੋ ਦੀ ਵੀ ਮੈਂ ਪਾਉਂਗੀ ਵੀਡੀਓ। ਥੋੜੇ ਜਿਹਾ ਬਿਜੀ ਚੱਲ ਰਹੇ ਆ, ਕਈ ਵਾਰੀ ਸੂਟ ਆ ਜਾਂਦੇ, ਕਈ ਵਾਰੀ ਫਿਰ ਆਉਂਦੇ ਨਹੀਂ ਹੈਗੇ। ਤੁਸੀਂ ਇੱਥੇ ਮੋਰ ਘੁਮਾ ਕੇ ਇੰਡੀਆ ਆਪਣੇ ਦੂਜਾ ਹੈ, ਉਹਨੂੰ ਆਪਾਂ ਕਰ ਲਈਦਾ ਥੱਲੇ ਨੂੰ, ਇੱਥੇ ਇਹ ਬਟਨ ਜਿਹਾ ਹੈ, ਘੁਮਾ ਕੇ ਤੁਸੀਂ ਇਹਨੂੰ ਇਹ ਕਰਕੇ ਤਾਂ ਮੋਹਰੀ 'ਚ ਡਬਲ ਕਰ ਦਿਓ, ਕਿ ਮੋਹਰੀ ਉੱਧਰ ਨੂੰ ਤਾਂ ਜ਼ਿਆਦਾ ਡਰ ਹੁੰਦਾ ਆ। ਤਾਂ ਇਹ ਮੈਂ ਵੀਡੀਓ ਕਟਾਈ ਦੇ ਵਿੱਚ ਤਾਂ ਨਹੀਂ ਸੀ ਪਾਈ, ਫਿਰ ਲੰਬੀ ਬਹੁਤ ਹੋ ਜਾਂਦੀ, ਫਿਰ ਕਾਹਲੀ ਕਾਹਲੀ ਕਰਨਾ ਪੈਂਦਾ, ਕਈ ਵਾਰੀ ਸਮਝ ਨਹੀਂ ਲੱਗਦੀ ਹੈਗੀ, ਤੇ ਇਸ ਕਰਕੇ ਮੈਂ ਫਿਰ ਵੀਡੀਓ ਵੱਖਰੀ ਪਾਈ ਆ। ਆਹ ਲਓ ਜੀ, ਬਣ ਗਿਆ। ਆਪਾਂ ਆਹ ਮੈਂ ਤੁਹਾਨੂੰ ਸਿੱਧਾ ਕਰਕੇ ਦਿਖਾਲਦੀ ਆ ਇਹਦੀਆਂ ਸੀਣਾ। ਦੇਖੋ, ਹੁਣ ਇਹਦੀ ਰਹਿ ਗਈ ਬੈਲ, ਆਹ ਬੈਲਟ, ਕਿ ਬੈਲਟ ਨਹੀਂ ਲਾਉਣੀ ਹੈਗੀ ਆਪਾਂ, ਉਹ ਪੈਂਟ ਪਲਾਜੋ ਨਹੀਂ, ਇਹ ਆਪਣਾ ਸਿੱਧਾ ਹੀ ਪਲਾਜੋ ਕਰਕੇ ਆਪਾਂ ਹੁਣ ਇਹਨੂੰ ਪਾਉਣੀ ਲਾਸਟਿਕ। ਆਹ ਦੇਖੋ, ਇਹਨੂੰ ਹੁਣ ਆਪਾਂ ਲਾਸਟਿਕ ਪਾ ਦਈਏ ਜਾਂ ਆਪਾਂ ਨਾਲਾ ਪਾ ਦਈਏ, ਵੈਸੇ ਤਾਂ ਉਹਦਾ ਲਾਸਟਿਕ ਹੀ ਪਾਈ ਦੀ ਜ਼ਿਆਦਾ। ਤੇ ਉਹ ਲਾਸਟਿਕ ਇੱਦਾਂ ਪਾਉਣੀ ਆ ਆਪਾਂ। ਆਹ ਮੇਰੇ ਕੋਲ ਲਾਸਟਿਕ ਆ।
ਤਾਂ ਚਲੋ ਸੌਰੀ, ਥੋੜ੍ਹੀ ਜਿਹੀ ਆਪਣੀ ਪਰਸਨਲ ਗੱਲ ਸੀ ਘਰ 'ਚ, ਹਾਸਾ ਤਾਂ ਆ ਗਿਆ। ਤੇ ਆਪਾਂ ਇੱਥੋਂ ਹਨਾ ਨਿਸ਼ਾਨੀ ਵੀਡੀਓ ਆਪਾਂ ਬੈਲਟ ਨੂੰ ਲਾਉਣੀ ਆ। ਤੇ ਆਪਾਂ ਬੈਲਟ ਨੂੰ ਇਦਾਂ ਕਰ ਲੈਣਾ, ਜਿੰਨੀ ਵੀ ਤੁਸੀਂ ਬੈਲਟ ਪਾਉਣੀ, ਵੈਸੇ ਤਾਂ ਉਹਦਾ ਹਾਫ ਇੰਚ ਪਾਈਦਾ, ਹਾਫ ਪਾਈਦਾ, ਆਸਣ ਦਾ ਅੱਧ ਪਾਈਦਾ। ਜਿੰਨਾ ਆਪਣਾ ਆਹ ਆਸਣ ਹੈ ਉਹ ਤੋਂ ਆਪਾਂ ਅੱਧ ਪਾਈਦਾ। ਜਿੱਦਾਂ ਆਹ ਧੁਰ ਨੂੰ ਮਿਣ ਲਓ, ਇਹਦਾ ਫਿਰ ਦਾ ਅੱਧ ਕਰ ਲਓ, ਆਹਦੇ ਏਦਾਂ ਪੈਣੀ ਆ। ਹੁਣ ਇਹ ਥੋੜੀ ਜਿਹੀ ਘੱਟ ਆ, ਫਿਰ ਮੈਨੂੰ ਜੋੜ ਪਾਉਣਾ ਪੈਣਾ। ਤਾਂ ਬਾਕੀ ਤੁਸੀਂ ਇਹਨੂੰ ਇੱਦਾਂ, ਮੈਂ ਤੁਹਾਨੂੰ ਦੱਸਦੀ ਆ ਜੋੜ, ਮੈਂ ਫਿਰ ਮਗਰੋਂ ਟਾਈਮ ਬਹੁਤ ਲੱਗਣਾ। ਤਾਂ ਤੁਸੀਂ ਇਹਨੂੰ ਜੋੜ ਪਾ ਲਓ, ਜੋੜ ਪਾ ਕੇ ਤੁਸੀਂ ਇਹਨੂੰ ਅੱਧ ਚੋਂ ਏਦਾਂ ਕਰ ਲਓ, ਸੀਣ ਲਾ ਲਓ। ਸੀਣ ਲਾਉਣੀ ਸੀਣ ਲਾ ਲਓ, ਨਹੀਂ ਖੁੱਲ੍ਹੇ ਹੀ ਰੱਖ ਲਓ। ਤਾਂ ਇਹਨੂੰ ਨਿਸ਼ਾਨੀਆਂ ਲਾਓ ਤੁਸੀਂ ਜ਼ਰੂਰ, ਕਿਉਂ ਇਹਨੂੰ ਏਦਾਂ ਚਾਰੇ ਪਾਸੇ ਆਪਾਂ ਨਿਸ਼ਾਨੀਆਂ ਲਾਵਾਂਗੇ। ਏਦਾਂ ਚਾਰੇ ਪਾਸੇ ਨਿਸ਼ਾਨੀਆਂ ਲਾ ਕੇ, ਕਿਉਂ ਨਿਸ਼ਾਨੀਆਂ ਤੇ ਫੇਰ ਆਪਾਂ ਨੂੰ ਪਤਾ ਰਹੂਗਾ ਵੀ ਇਹ ਅੱਧ ਚ ਇੱਥੇ ਅੱਧ ਆਉਣਾ ਇਹਦਾ, ਹਨਾ। ਜੇ ਆਪਾਂ ਨਿਸ਼ਾਨੀ ਨਹੀਂ ਲਾਉਂਦੇ ਫਿਰ ਆਪਾਂ ਨੂੰ ਏਦਾਂ ਪਤਾ ਨਹੀਂ ਵੱਧ ਘੱਟ ਹੋ ਜਾਣੀ ਹੈ, ਤਾਂ ਫਿਰ ਮੂਹਰੇ ਜਾ ਕੇ ਥੁੜ ਜਾਣੀ ਹੈ। ਉਹ ਫਿਰ ਥੁੜ ਫਿਰ ਮੂਹਰੇ ਜ਼ਿਆਦਾ ਵਲ ਪੈ ਜਾਣੇ ਆ, ਪਿੱਛੇ ਵਲ ਘੱਟ ਹੋਣੇ ਆ ਇੱਕ ਸਾਈਡ ਤੇ। ਫਿਰ ਆਪਾਂ ਏਦਾਂ ਨਿਸ਼ਾਨੀਆਂ ਲਾ ਲਓ ਤੁਸੀਂ, ਨਿਸ਼ਾਨੀਆਂ ਲਾ ਕੇ ਹੁਣ ਇਹਨੂੰ ਏਦਾਂ ਅੱਧ ਚ ਕਰ ਲਓ, ਇੱਥੇ ਰੱਖ ਲਓ। ਆਹ ਦੇਖੋ ਅੱਧ ਚ ਕਰ ਲਓ। ਮੈਂ ਵੈਸੇ ਉਹਦਾ ਸੀਣ ਲਾਉਣੀ ਹੁੰਦੀ ਉੱਤੇ, ਏਦਾਂ ਨਹੀਂ ਵੀ ਜਿੱਦਾਂ ਹੁਣ ਆਹ ਨੇਫਾ ਏਦਾਂ ਹਨਾ ਤੁਸੀਂ ਭੰਨ ਲਓ ਏਦਾਂ। ਹੁਣ ਕਈ ਏਦਾਂ ਪਾਉਂਦੇ ਆ, ਪਰ ਉਹ ਗਲਤ ਆ। ਉਹ ਗਲਤ ਏਦਾਂ ਆ ਹੁਣ ਕਿਉਂ ਅਸੀਂ ਇੱਥੇ ਪਜਾਮੇ ਪਾਉਂਦੇ ਤਾਂ ਸਾਨੂੰ ਪਤਾ ਆ, ਇੱਕ ਦੋ ਧੋ ਦਾ ਉਹਦਾ ਕੁਛ ਨਹੀਂ ਵਿਗੜਦਾ ਹੈਗਾ, ਜਦ ਉਹ ਦੋ ਚਾਰ ਧੋ ਪੈਂਦੀ ਆ ਫਿਰ ਉਹ ਲਾਸਟਿਕ ਇਕੱਠੀ ਹੋ ਜਾਂਦੀ ਆ। ਕਿਉਂ ਜੇ ਤੁਸੀਂ ਏਦਾਂ ਇੱਕ ਸੀਣ ਲਾਓ ਬੇਸ਼ੱਕ ਦੀ ਤੁਸੀਂ ਏਦਾਂ ਹਨਾ ਕਰਕੇ ਭੰਨ ਕੇ, ਹੁਣ ਤਾਂ ਪਤਾ ਕੀ ਕਰਦੇ ਆ, ਹੁਣ ਏਦਾਂ ਨੇਫਾ ਭੰਨ ਲੈਂਦੇ ਆ, ਏਦਾਂ ਨਾਲ ਨਾਲ ਸੀਣ ਲਾਉਂਦੇ, ਲਾਸਟਿਕ ਵਿੱਚ ਏਦਾਂ ਰਹਿਣ ਦਿੰਦੇ ਪਈ। ਹਾਂ ਏਦਾਂ ਵੀ ਠੀਕ ਆ, ਫਿਰ ਤੁਸੀਂ ਉੱਤੇ ਸੀਣ ਲਾ ਦਿਓ, ਫਿਰ ਉਹ ਉਹਦੀ ਸ਼ੇਪਿੰਗ ਬਹੁਤ ਸੋਹਣੀ ਆਉਂਦੀ। ਤੁਸੀਂ ਏਦਾਂ ਲਾ ਕੇ ਤੇ ਏਦਾਂ ਨੇਫਾ ਨਾਲ ਭੰਨ ਲਓ, ਨੇਫਾ ਭੰਨ ਕੇ ਏਦਾਂ ਨਾਲ ਸੀਣ ਲਾ ਦਿਓ। ਸੀਣ ਲਾ ਕੇ ਫਿਰ ਤੁਸੀਂ ਉੱਤੇ ਲਾਸਟਿਕ ਦੇ ਸੀਣ ਲਾਓ, ਇੱਕ ਸੀਣ ਜ਼ਰੂਰ ਲਾਓ। ਮੈਂ ਤਾਂ ਉੱਦਾਂ ਦੋ ਲਾਉਣੀ ਹੁੰਦੀ, ਤਿੰਨ, ਇੱਕ ਪਹਿਲਾਂ ਵੀ ਇੱਦਾਂ ਲਾਉਣੀ, ਗੱਭੇ ਵੀ, ਫਿਰ ਉੱਪਰ ਵੀ। ਲੈ ਮੈਂ ਤੁਹਾਨੂੰ ਦਿਖਾ ਦਿੰਨੀ ਆ। ਤਾਂ ਖਿੱਚਣੀ ਪੂਰੇ ਜ਼ੋਰ ਨਾਲ ਲਾਸਟਿਕ ਆਪਾਂ ਨੂੰ ਪੈਂਦੀ ਆ, ਆਵੇ ਪੂਰੇ ਜ਼ੋਰ ਨਾਲ ਲਾਸਟਿਕ ਖਿੱਚਣੀ ਪੈਣੀ ਤਾਂ ਜਾ ਕੇ ਲਾਸਟਿਕ ਫਿਰ ਪੂਰੀ ਹੁੰਦੀ, ਨਹੀਂ ਲਾਸਟਿਕ ਆਪਣੀ ਘੱਟ ਵੱਧ ਜਾਣੀ ਆ, ਫਿਰ ਉਹ ਆਪਾਂ ਨੂੰ ਉਧੇੜ ਬਧੇੜ ਕਰਨਾ ਪੈਂਦਾ। ਹੁਣ ਆਹ ਦੇਖੋ, ਅੱਜ ਮੈਂ ਨਿਸ਼ਾਨੀਆਂ ਲਾਈਆਂ ਆ ਆਪਣੀ, ਆਪਾਂ ਇੱਦਾਂ ਹੀ ਇਹਨੂੰ ਨਿਸ਼ਾਨੀਆਂ ਲਾ ਲੈਣੀਆਂ। ਆਪਣਾ ਆਹ ਅੱਧ ਆ, ਇਹ ਆਪਾਂ ਕਿਉਂ ਇਹਨੂੰ ਆਪਾਂ ਕੱਟ ਲਾ ਲਓ। ਆਹ ਦੇਖੋ।
ਉਧਰ ਨੇਫੇ ਤੇ ਸੀਣ ਹੈਗੀ ਆ, ਅੱਧ ਚ ਇਹਨੂੰ ਕੱਟ ਲਾ ਲਓ। ਜਿਹੜਾ ਪਲਾਜੋ ਹੋਣਾ ਉਹਦੀ ਇੱਥੇ ਸੀਣ ਆ ਜਾਣੀ। ਹੁਣ ਆਹ ਆਪਣਾ ਸੀਣ ਆ, ਇਹ ਸੂਈ ਨੂੰ ਆਪਾਂ ਵਿੱਚ ਗੱਡਣਾ, ਸੂਈ ਨੂੰ ਬਾਹਰ ਨਹੀਂ ਕਰਨਾ ਹੈਗਾ, ਵਿੱਚ ਗੱਡ ਕੇ ਇਹ ਥੋੜੀ ਜਿਹੀ ਸਪੋਰਟ ਦੇਣੀ ਪੈਂਦੀ ਆ ਫਿਰ ਮਸ਼ੀਨ ਨੂੰ, ਤਾਂ ਜਾ ਕੇ ਫਿਰ ਆਪਣੀ ਲਾਸਟਿਕ ਪੈਂਦੀ ਆ। ਇਹ ਆਹ ਦੇਖੋ, ਇੱਥੋਂ ਆਪਾਂ ਪੂਰੇ ਜ਼ੋਰ ਨਾਲ ਖਿੱਚਣੀ ਆ। ਆਹ ਦੇ ਏਦਾਂ ਖਿੱਚ ਕੇ ਹਨਾ, ਫੇਰ ਉੱਤੇ ਲਾਸਟਿਕ ਲਿਆਉਣੀ ਆ ਆਪਾਂ। ਸੂਈ ਨੂੰ ਵਿੱਚ ਕੱਢਣਾ, ਜੇ ਤੁਸੀਂ ਸੂਈ ਨੂੰ ਬਾਹਰ ਉੱਤੇ ਰੱਖੋਗੇ ਫੇਰ ਤੁਹਾਡੀ ਲਾਸਟਿਕ ਕੱਪੜਾ ਬਾਹਰ ਨੂੰ ਆ ਜਾਣਾ, ਤਾਂ ਫੇਰ ਉਹ ਸੂਤ ਨਹੀਂ ਆਉਣਾ ਹੈਗਾ। ਥੋੜੀ ਜਿਹੀ ਔਖੀ ਪੈਂਦੀ ਲਾਸਟਿਕ। ਏਦਾਂ ਦੇਖੋ, ਲਾਸਟਿਕ ਨੂੰ ਪੂਰਾ ਖਿੱਚੋ ਪੂਰੀ ਸਪੋਰਟ ਦੇ ਨਾਲ, ਏਦਾਂ ਸੀਣ ਵੀ ਉੱਤੇ ਲਾਸਟਿਕ ਦੇ ਰੱਖੋ, ਫੇਰ ਤੁਹਾਡੀ ਸੀਣ ਬਹੁਤ ਸੋਹਣੀ ਆਉਣੀ ਆ। ਆਹ ਦੇਖੋ, ਅੱਧ ਚ ਆ ਗਈ ਹੁਣ ਆਪਣੀ। ਆਹ ਦੇ ਖਿੱਚਣ ਦੇ ਨਾਲ ਆਹ ਦੇਖੋ ਸੀਣੇ ਆ, ਆਹ ਦੇ ਇੱਥੇ ਲਾਸਟਿਕ ਆਪਣੀ ਲਿਆਉਣੀ ਆਪਾਂ। ਇਹਨੂੰ ਮੋੜ ਲਓ ਥੋੜਾ ਜਿਹਾ, ਮੋੜ ਕੇ ਏਦਾਂ ਉੱਤੇ ਰੱਖ ਲਓ। ਮੈਂ ਤੁਹਾਨੂੰ ਪੂਰੀ ਐਨ ਬਹੁਤ ਤਰੀਕੇ ਨਾਲ ਹੌਲੀ ਹੌਲੀ ਸਮਝਾਉਂਦੀ ਆ। ਜੇ ਨਾ ਵੀ ਕਿਸੇ ਨੂੰ ਸਮਝ ਲੱਗੇ ਤਾਂ ਤੁਸੀਂ ਮੈਨੂੰ ਦੁਬਾਰਾ ਪੁੱਛ ਸਕਦੇ ਹੋ ਕਮੈਂਟ ਕਰਕੇ, ਕਿਉਂ ਫਿਰ ਆ ਵੀ ਦੁਬਾਰਾ ਤੁਸੀਂ ਕਮੈਂਟ ਕਰਕੇ ਪੁੱਛ ਸਕਦੇ ਹੋ। ਕਿ ਆਪਾਂ ਕੱਪੜਾ ਵੀ ਵਿੱਚ ਦੇਣਾ, ਲਾਸਟਿਕ ਵੀ ਆਵੇ ਆਪਣੀ। ਤੁਹਾਨੂੰ ਦੋ ਸੀਣਾਂ ਲਾ ਕੇ ਫੇਰ ਦਿਖਾਉਂਗੀ। ਲਾਸਟਿਕ ਤੇ ਸੀਣ ਜ਼ਰੂਰ ਲਾਓ, ਜੇ ਤੁਸੀਂ ਲਾਸਟਿਕ ਤੇ ਸੀਣ ਨਹੀਂ ਲਾਉਂਦੇ ਫਿਰ ਤੁਹਾਡੀ ਲਾਸਟਿਕ ਇਕੱਠੀ ਹੋ ਜਾਣੀ ਹੈ। ਮੈਂ ਲਾਸਟਿਕ ਤੇ ਪੂਰੀ ਸੀਣ ਲਾਉਂਦੀ ਹੁੰਦੀ ਹਾਂ, ਤੇ ਕਿਉਂ ਲਾਸਟਿਕ ਆਪਣੀ ਇਕੱਠੀ ਹੋਣ ਦਾ ਕੋਈ ਚਾਂਸ ਨਹੀਂ ਹੈਗਾ। ਹੁਣ ਮੈਂ ਕਈ ਦੇਖੇ ਆ ਦਰਜੀ, ਉਹ ਇੱਦੇ ਲਾਸਟਿਕ ਪਾ ਦਿੰਦੇ, ਉਹ ਇੱਦੇ ਲਾਸਟਿਕ ਠੀਕ ਆ, ਲਾਸਟਿਕ ਬਹੁਤ ਵਧੀਆ, ਆਪਾਂ ਨਹੀਂ ਕਹਿੰਦੇ ਹੈਗੇ, ਪਰ ਉਹ ਦੂਜਾ ਹੋ ਜਾਣਾ ਲਾਸਟਿਕ, ਇੱਕ ਦੋ ਧੋ ਤੋਂ ਬਾਅਦ ਉਹ ਬਿਲਕੁਲ ਇਕੱਠੀ ਹੋ ਜਾਂਦੀ ਆ। ਇੱਥੇ ਕਈ ਆਪਾਂ ਪਜਾਮੇ ਬਾਹਰ ਲੈਂਦੇ ਆ ਤਾਂ ਉਹ ਇੱਦਾਂ ਹੀ ਹੁੰਦੀ ਆ, ਉਹ ਫਿਰ ਐਨ ਇਕੱਠੀ ਹੋ ਜਾਂਦੀ ਆ।
ਲਾਸਟਿਕ ਦੇ ਸੀਣ ਲੱਗੀ ਫੇਰ ਆਪਾਂ ਨੂੰ ਕੋਈ ਡਰ ਨਹੀਂ ਹੈਗਾ ਲਾਸਟਿਕ ਦਾ। ਮੈਂ ਤਿੰਨ ਸੀਣ ਲਾਉਂਦੀ ਹੁੰਦੀ, ਤਿੰਨੇ ਹੀ ਲਾਓ, ਇੱਕ ਗੱਭੇ, ਇੱਕ ਥੱਲੇ ਦੇ ਪਾਸੇ, ਇੱਕ ਉੱਪਰਲੇ ਪਾਸੇ। ਕਿਉਂ ਫੇਰ ਵਾਲ ਵੀ ਫੇਰ ਆਪਣੇ ਸਹੀ ਪੈਣੇ ਨਹੀਂ, ਆਪਣੇ ਵਾਲ ਵੱਧ ਘੱਟ ਹੋ ਜਾਣੇ ਆ। ਆਹ ਦੇਖੋ, ਸੀਣ ਵਿੱਚ ਲਾਸਟਿਕ ਆ ਗਈ ਹੈ ਨਾ। ਲਾਸਟਿਕ ਵਿੱਚ ਦਿਓ, ਫੇਰ ਤੁਹਾਡੀ ਸੀਣ ਨਹੀਂ ਕਿਤੇ ਜਾਂਦੀ ਹੈਗੀ। ਲਾਸਟਿਕ, ਸੌਰੀ, ਸੀਣ ਫੇਰ ਲਾਸਟਿਕ ਨਹੀਂ ਖਰਾਬ ਹੁੰਦੀ ਹੈਗੀ, ਨਾ ਲਾਸਟਿਕ ਖਰਾਬ ਹੋਣੀ, ਨਾ ਆਪਣਾ ਪਜਾਮਾ ਆਪਣਾ ਪਜਾਮਾ ਐਨ ਸਹੀ ਆਊਗਾ। ਦੇਖੋ ਐਨ ਆਪਾਂ ਤਿੰਨ ਸੀਣਾਂ, ਮੈਂ ਇੱਕ ਥੱਲੇ ਲਾਉਂਦੀ ਹੁੰਦੀ, ਪਹਿਲਾਂ ਥੱਲੇ ਵਾਲੀ ਲਾਉਣੀ ਆ, ਬਾਅਦ ਚ ਗੱਭੇ ਵਾਲੀ, ਫਿਰ ਉੱਪਰ ਵਾਲੀ। ਤਿੰਨੇ ਸੀਣਾਂ ਲਾ ਕੇ ਫੇਰ ਲਾਸਟਿਕ ਪਾਉਂਦੀ ਪਾਈ ਪੈਂਦੀ ਆ ਸਹੀ। ਤੇ ਇਹ ਸੀਗੀ, ਵੈਸੇ ਮੈਂ ਇਹਦੀ ਪਿੱਕ ਵੀ ਪਾ ਦੂੰਗੀ ਮਗਰੋਂ ਤੁਹਾਨੂੰ, ਆ ਵੀ ਇਹਦੀ ਪਿੱਕ ਮਗਰੋਂ ਪਾਉਂਗੀ। ਤੇ ਕਿਉਂ ਲਾਸਟਿਕ ਹਜੇ ਮੇਰੀ ਅੱਧੀ ਰਹਿੰਦੀ ਅੱਧੀ ਆ, ਫਿਰ ਵੀਡੀਓ ਬਹੁਤ ਲੰਬੀ ਹੋ ਜਾਂਦੀ ਆ। ਤੇ ਮਿਲਦੇ ਆ ਆਪਾਂ ਅਗਲੀ ਵੀਡੀਓ ਦੇ ਨਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।